ਪ੍ਰੀਖਿਆ ਅਖੀਰੀ ਨਹੀਂ। ਇਹ ਲਿਖਿਆ ਦਰਅਸਲ ਇਸ ਕਰਕੇ ਹੈ ਕਿ ਦੋ ਮਾਮਲੇ ਸਾਹਮਣੇ ਆਏ ਨੇ ਇਹ ਜੋ ਪ੍ਰੀਖਿਆਵਾਂ ਦੇ ਨਤੀਜੇ ਆਉਣ ਤੋਂ ਬਾਅਦ। ਇੱਕ ਲੁਧਿਆਣਾ ਦਾ ਮਾਮਲਾ, ਜਿੱਥੇ ਇੱਕ ਬੱਚੇ ਨੇ ਫਾਹਾ ਲਾ ਕੇ ਖੁਦਕੁਸ਼ੀ ਕੀਤੀ ਹੈ। 12ਵੀਂ ਜਮਾਤ ਦਾ ਇਹ ਬੱਚਾ ਸੀਗਾ ਜਿਹੜਾ ਇਹ ਫੇਲ ਹੋ ਗਿਆ ਔਰ ਇਸ ਕਰਕੇ ਇਸ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ। ਤੇ ਇੱਕ ਪਾਸੇ ਗੁਰੂਗ੍ਰਾਮ ਤੋਂ ਇੱਕ ਖਬਰ ਜਿਹੜੀ ਹੈ ਉਹ ਆਈ ਸੀ ਤੇ ਉਸ ਦੇ ਵਿੱਚ ਇੱਕ ਬੱਚਾ ਜੋ ਕਿ CBSE board ਦੇ ਵਿੱਚ 12ਵੀਂ ਜਮਾਤ ਦਾ ਵਿਦਿਆਰਥੀ ਸੀਗਾ ਤੇ ਉਸ ਦੇ ਨੰਬਰ ਘੱਟ ਆਏ, ਇਸ ਕਰਕੇ ਉਸਨੇ 15ਵੀਂ ਮੰਜ਼ਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਸੋ ਅੱਜ ਇਸੇ ਵਿਸ਼ੇ ਦੇ ਉੱਪਰ ਗੱਲ ਕਰਨੀ ਹੈ ਕਿ ਬੱਚਿਆਂ ਦੇ ਉੱਪਰ ਜਿਹੜਾ ਦਬਾਅ ਹੈਗਾ, ਚਾਹੇ ਉਹ ਪ੍ਰੀਖਿਆ ਦਾ ਕਹਿ ਲਓ, ਚਾਹੇ ਪੜ੍ਹਾਈ ਦਾ ਕਹਿ ਲਓ, ਚਾਹੇ ਚੰਗੇ ਨੰਬਰ ਲਿਆਉਣ ਦਾ ਕਹਿ ਲਓ, ਜਾਂ ਫਿਰ ਇੱਕ ਬੱਚੇ ਦੀ ਦੂਜੇ ਬੱਚੇ ਦੀ ਜਦੋਂ ਦੂਜੇ ਬੱਚੇ ਦੇ ਨਾਲ ਤੁਲਨਾ ਕੀਤੀ ਜਾਂਦੀ ਹੈ, ਕੰਪੈਰੀਜ਼ਨ ਕੀਤਾ ਜਾਂਦਾ ਹੈ, ਚਾਹੇ ਉਸ ਦਾ ਦਬਾਅ ਕਹਿ ਲਓ, ਇਹ ਤਮਾਮ ਦਬਾਅ ਜਿਹੜੇ ਨੇ ਉਹ ਕਿਸ ਤਰੀਕੇ ਦੀ ਮਾਨਸਿਕ ਸਥਿਤੀ ਪੈਦਾ ਕਰਦੇ ਨੇ ਬੱਚਿਆਂ ਦੇ ਅੰਦਰ। ਔਰ ਫਿਰ ਬੱਚੇ ਜਿਹੜੇ ਨੇ ਉਹ ਪ੍ਰੀਖਿਆ ਤੋਂ ਨਿਰਾਸ਼ ਹੋ ਕੇ ਜੇ ਉਹਨਾਂ ਦੇ ਨੰਬਰ ਚੰਗੇ ਨਹੀਂ ਆਉਂਦੇ ਜਾਂ ਫਿਰ ਕਈ ਵਾਰ ਫੇਲ ਹੋ ਜਾਂਦੇ ਨੇ, ਇਹ ਖੌਫਨਾਕ ਕਦਮ ਚੁੱਕਦੇ ਨੇ। ਸੋ ਪਹਿਲਾਂ ਵੇਖਦੇ ਹਾਂ ਇਹ ਰਿਪੋਰਟ ਤੇ ਉਸ ਤੋਂ ਬਾਅਦ ਸਿੱਧਾ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ।
ਨੰਬਰਾਂ ਦੀ ਦੌੜ 'ਚ ਪਿੱਛੇ ਰਹਿ ਜਾਣ ਵਾਲੇ ਜਾਂ ਫਿਰ ਫੇਲ ਹੋਣ ਵਾਲੇ ਵਿਦਿਆਰਥੀਆਂ ਦੇ ਨਾਜ਼ੁਕ ਮਨਾਂ ਤੇ ਨਾਲ ਦੇ ਸਾਥੀਆਂ, ਸਮਾਜ ਤੇ ਪਰਿਵਾਰ ਦਾ ਉਹ ਕੈਸਾ ਪ੍ਰੈਸ਼ਰ, ਉਹ ਕਿਹੋ ਜਿਹਾ ਡਰ ਰਹਿੰਦਾ ਹੋਵੇਗਾ ਜੋ ਉਹਨਾਂ ਨੂੰ ਮੁੜ ਕੋਸ਼ਿਸ਼ ਕਰਨ ਦੇ ਨਾਲੋਂ ਆਪਣੀ ਜ਼ਿੰਦਗੀ ਖਤਮ ਕਰ ਲੈਣਾ ਜ਼ਿਆਦਾ ਆਸਾਨ ਲੱਗਦਾ ਹੈ। ਕੁਝ ਅਜਿਹਾ ਹੀ ਦਬਾਅ 12ਵੀਂ 'ਚ ਫੇਲ ਹੋਏ 18 ਸਾਲਾਂ ਦੇ ਜਰਨੈਲ ਸਿੰਘ ਤੇ ਵੀ ਰਿਹਾ ਹੋਵੇਗਾ, ਜੋ ਕਿ ਫੇਲ ਹੋਣ ਤੇ ਇਸ ਕਦਰ ਪਰੇਸ਼ਾਨ ਹੋਇਆ ਕਿ ਉਸਨੇ ਪਰਨੇ ਦੇ ਨਾਲ ਫਾਹਾ ਲੈ ਕੇ ਮੌਤ ਨੂੰ ਗਲ ਲਾ ਲਿਆ। ਲੁਧਿਆਣਾ 'ਚ ਪੈਂਦੇ ਲਾਡੋਵਾਲ ਦੇ ਪਿੰਡ ਚਾਹਰ ਦਾ ਰਹਿਣ ਵਾਲਾ ਜਰਨੈਲ ਸਿੰਘ BA ਦੇ ਵਿੱਚ ਦਾਖਲੇ ਦੀ ਤਿਆਰੀ ਕਰ ਰਿਹਾ ਸੀ, ਪਰ ਜਦੋਂ ਰਿਜ਼ਲਟ ਆਉਣ ਤੇ ਉਸ ਨੂੰ ਪਤਾ ਲੱਗਿਆ ਕਿ ਉਹ ਤਿੰਨ ਸਬਜੈਕਟਾਂ ਦੇ ਵਿੱਚੋਂ ਰਹਿ ਗਿਆ ਹੈ, ਤਾਂ ਇਸ ਨਾਕਾਮੀ ਨੂੰ ਉਹ ਸਹਾਰ ਨਹੀਂ ਸਕਿਆ।
ਉਮਰ 18 ਸਾਲ, ਕਰੀਬ 18 ਸਾਲ ਉਮਰ ਸੀਗੀ ਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਤੇ ਫੇਲ ਹੋ ਗਿਆ ਉਹਦੇ ਚੋਂ, ਉਹਦੇ ਕਰਕੇ ਰਾਤ 15 ਤਰੀਕ ਨੂੰ ਇਹਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਬਸ।
ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ 7 ਕੁ ਵਜੇ ਦਾ ਹੋਇਆ ਸੀ ਇਹ 15 ਤਰੀਕ ਨੂੰ, ਤੇ ਉਹਦੇ ਬਾਅਦ DMC ਲਿਆਏ, 8:30 ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਤੇ ਅੱਜ ਪੋਸਟਮਾਰਟਮ ਹੋਇਆ ਬਸ।
ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾ ਅੱਗੇ। ਤੋਂ ਜਦੋਂ ਪੇਪਰ ਰਿਜ਼ਲਟ ਆਇਆ 4 ਵਜੇ ਤੋਂ ਬਾਅਦ, ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ BA ਦੇ ਵੀ ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ। ਤੋਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ 5 4 5 ਵਜੇ ਕੋਠੇ ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ। ਕੁਛ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਮਤਲਬ?
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ DMC hospital refer ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਉੱਥੇ ਹੀ ਬੀਤੇ ਦਿਨੀ CBSE ਦੇ ਆਏ ਨਤੀਜਿਆਂ ਤੋਂ ਬਾਅਦ ਨੰਬਰ ਘੱਟ ਆਉਣ ਤੇ ਗੁਰੂਗ੍ਰਾਮ 'ਚ ਵੀ ਇੱਕ ਵਿਦਿਆਰਥੀ ਨੇ ਸੁਸਾਈਡ ਕਰ ਲਿਆ। ਸੈਕਟਰ 72 ਸਥਿਤ ਸੁਸਾਇਟੀ 'ਚ ਰਹਿਣ ਵਾਲੇ 17 ਸਾਲਾ ਵਿਦਿਆਰਥੀ ਨੇ ਮੌਤ ਨੂੰ ਗਲ ਲਾਉਣ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ ਤੇ ਫਿਰ ਸੁਸਾਇਟੀ ਦੀ ਹੀ 15ਵੀਂ ਮੰਜ਼ਲ ਤੋਂ ਛਾਲ ਮਾਰ ਦਿੱਤੀ। 12ਵੀਂ 'ਚ ਆਏ ਨਤੀਜਿਆਂ 'ਚ ਮੱਲ ਮਾਰਨ ਵਾਲੇ ਵਿਦਿਆਰਥੀਆਂ ਦੇ ਘਰਾਂ 'ਚ ਜਿੱਥੇ ਜਸ਼ਨ ਦਾ ਮਾਹੌਲ ਹੈ, ਉੱਥੇ ਹੀ ਇਹਨਾਂ ਨਤੀਜਿਆਂ ਨੇ ਦੋ ਪਰਿਵਾਰਾਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਵੀ ਪਾਇਆ ਹੈ। ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਵੀ 99%, 95% ਜਾਂ ਫਿਰ 90% ਨੰਬਰ ਲਿਆਵੇ, ਜੋ ਕਿ ਸੰਭਵ ਨਹੀਂ। ਜਿਵੇਂ ਹੱਥ ਦੀਆਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉਂਝ ਹੀ ਹਰ ਬੱਚੇ ਦੀ ਆਪਣੀ ਕਾਬਲੀਅਤ ਹੁੰਦੀ ਹੈ, ਜੋ ਮਹਿਜ਼ ਇੱਕ ਪ੍ਰੀਖਿਆ ਤੈਅ ਨਹੀਂ ਕਰ ਸਕਦੀ। Daily Post ਦੀ ਤਾਂ ਨਾਕਾਮਯਾਬ ਹੋਣ ਵਾਲੇ ਵਿਦਿਆਰਥੀਆਂ ਨੂੰ ਇੱਕੋ ਗੁਜ਼ਾਰਿਸ਼ ਹੈ ਕਿ ਕੋਈ ਵੀ ਗਲਤ ਕਦਮ ਨਾ ਚੁੱਕਣਾ। ਤੁਹਾਡਾ ਫੇਲ ਪਾਸ ਹੋਣਾ ਤੁਹਾਡੀ ਜ਼ਿੰਦਗੀ ਤੋਂ ਵੱਡਾ ਨਹੀਂ ਹੈ, ਬਸ਼ਰਤੇ ਤੁਸੀਂ ਜ਼ਿੰਦਗੀ ਦੇ ਇਮਤਿਹਾਨ 'ਚ ਕਦੇ ਨਾ ਹਾਰਨਾ। ਲੁਧਿਆਣਾ ਤੋਂ ਰਾਹੁਲ ਅਰੋੜਾ ਤੇ ਗੁਰੂਗ੍ਰਾਮ ਤੋਂ ਆਕਾਸ਼ ਖੁਰਾਨਾ ਦੀ ਰਿਪੋਰਟ, Daily Post Punjab, Haryana, Himachal.
ਸੋ ਸਿੱਧਾ ਸਿੱਧਾ ਮਾਮਲਾ ਜਿਹੜਾ ਉਹ ਬੱਚਿਆਂ ਦੇ ਨਾਲ ਜੁੜਿਆ ਹੋਇਆ ਤੇ ਗੰਭੀਰ ਹੈ ਕਿ ਆਖਰਕਾਰ ਬੱਚੇ ਜਿਹੜੇ ਨੇ ਉਹ ਇਹ ਅਜਿਹਾ ਕਦਮ ਚੁੱਕਣ ਦੇ ਲਈ ਮਜਬੂਰ ਕਿੱਦਾਂ ਹੋ ਜਾਂਦੇ ਨੇ, ਕਿੱਦਾਂ ਉਹਨਾਂ ਦਾ ਜਿਗਰਾ ਜਿਹੜਾ ਅਜਿਹਾ ਕਦਮ ਚੁੱਕਣ ਦੇ ਲਈ ਮਜਬੂਰ ਹੋ ਜਾਂਦਾ ਕਿ ਆਪਣਾ ਜੀਵਨ ਹੀ ਜਿਹੜਾ ਉਹ ਸਮਾਪਤ ਕਰ ਬੈਠਦੇ ਨੇ ਇੱਕ ਪ੍ਰੀਖਿਆ ਤੋਂ ਬਾਅਦ। ਤੇ ਕੀ ਬੱਚੇ ਤੋਂ ਚੰਗੇ ਅੰਕਾਂ ਦੀ ਉਮੀਦ ਲਾਉਣਾ ਗਲਤ ਹੈ? ਕੀ ਹਰ ਬੱਚੇ ਤੋਂ ਅੱਵਲ ਰਹਿਣ ਦੀ ਉਮੀਦ ਜਿਹੜੀ ਹੈ ਉਹ ਕਿਉਂ ਕੀਤੀ ਜਾਂਦੀ ਹੈ? ਬੱਚਿਆਂ ਤੇ ਪ੍ਰੀਖਿਆ ਦਾ ਦਬਾਅ ਕਿਵੇਂ ਜਿਹੜਾ ਉਸ ਨੂੰ ਘਟਾਇਆ ਜਾ ਸਕੇ? ਕੀ ਪ੍ਰੀਖਿਆ ਮਾਨਸਿਕ ਦਬਾਅ ਪੈਦਾ ਕਰਦੀ ਹੈ? ਤੇ ਇਸ ਦੇ ਨਾਲ ਹੀ ਬੱਚਿਆਂ ਵਿਚਕਾਰ ਤੁਲਨਾ ਜਿਹੜੀ ਹੈ ਉਹ ਕਿੰਨੀ ਖਤਰਨਾਕ ਹੋ ਸਕਦੀ ਹੈ? ਕਿਉਂਕਿ ਅਕਸਰ ਇਹ ਕਈ ਵਾਰ ਦੇਖਦੇ ਹਾਂ ਆਪਾਂ ਕਿ ਇੱਕ ਬੱਚੇ, ਜੇ ਕੋਈ ਬੱਚਾ ਚੰਗਾ ਪਰਫਾਰਮ ਕਰਦਾ ਹੈਗਾ ਤਾਂ ਉਸ ਦੀ ਤੁਲਨਾ ਜਿਹੜੀ ਆ ਬਾਕੀ ਬੱਚਿਆਂ ਦੇ ਨਾਲ, ਜਿਹੜੇ ਬਾਕੀ ਬੱਚਿਆਂ ਦੇ ਮਾਪਿਓ ਨੇ ਜਾਂ ਅਧਿਆਪਕ ਨੇ, ਉਹ ਫਿਰ ਉਸ ਦਾ ਕੰਪੈਰੀਜ਼ਨ ਕਰਨ ਲੱਗ ਜਾਂਦੇ ਨੇ, ਤੁਲਨਾ ਕਰਨ ਲੱਗ ਜਾਂਦੇ ਨੇ। ਇਸ ਫਿਨੋਮੀਨਾ ਨੂੰ ਕਿਵੇਂ ਦੇਖਿਆ ਜਾਵੇ? ਕੀ ਇਹ ਮਾਨਸਿਕ ਦਬਾਅ ਦਾ ਇੱਕ ਕਾਰਨ ਬੱਚਿਆਂ ਦੇ ਵਿੱਚ ਹੈਗਾ? ਸੋ ਇਹ ਤਮਾਮ ਸਵਾਲ ਨੇ, ਇਹਨਾਂ ਦੇ ਉੱਪਰ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕੀ ਸੋਚਦੇ ਹੋ? ਤੇ ਸਾਡੇ ਨਾਲ ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਡਾਕਟਰ ਹਰਪ੍ਰੀਤ ਸਿੰਘ, ਸੀਨੀਅਰ ਸਾਈਕੈਟ੍ਰਿਸਟ ਜੁੜੇ ਹੋਏ ਨੇ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਸਤਿ ਸ਼੍ਰੀ ਅਕਾਲ ਬਲਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਨੂੰ ਆਪਣੇ ਸ਼ੋਅ 'ਚ ਇਨਵਾਈਟ ਕਰਨ ਲਈ।
ਡਾਕਟਰ ਸਾਹਿਬ, ਤਮਾਮ ਪਰਿਸਥਿਤੀਆਂ ਆਪਾਂ ਜੇ ਜ਼ਿਕਰ ਕਰੀਏ, ਬੱਚਿਆਂ ਤੋਂ ਉਮੀਦ ਲਾਈ ਜਾਂਦੀ ਹੈ ਕਿ ਚੰਗੇ ਅੰਕ ਲਿਆਉਣ, ਚੰਗੇ ਤੋਂ ਵੀ ਉੱਪਰ ਅੱਵਲ ਆਉਣ, ਇਸ ਦੀ ਉਮੀਦ ਹੁੰਦੀ ਹੈ। ਕੰਪੈਰੀਜ਼ਨ ਹੋ ਜਾਂਦਾ ਹੈ ਦੂਜੇ ਬੱਚਿਆਂ ਦੇ ਨਾਲ। ਇਸ ਤੋਂ ਇਲਾਵਾ ਪੜ੍ਹਾਈ ਦਾ ਜਿਹੜਾ ਉਹਨਾਂ ਦੇ ਉੱਪਰ ਦਿਮਾਗ ਦੇ ਉੱਪਰ ਬੋਝ ਹੁੰਦਾ ਉਹ ਤਾਂ ਹੈਗਾ ਹੀ ਹੈ। ਇਹ ਸਾਰੀਆਂ ਚੀਜ਼ਾਂ ਕਿਸ ਤਰੀਕੇ ਦਾ ਮਾਨਸਿਕ ਮਾਹੌਲ ਸਿਰਜਦੀਆਂ ਨੇ? ਇੱਕ ਜਿਹੜਾ ਬੱਚਾ ਜੋ ਪ੍ਰੀਖਿਆ ਦੇ ਲਈ ਤਿਆਰ ਹੋ ਰਿਹਾ ਹੁੰਦਾ ਜਾਂ ਪੇਪਰ ਦੇ ਦਿੱਤੇ ਨੇ ਉਸਨੇ, ਬਾਅਦ ਦੇ ਵਿੱਚ ਨਤੀਜਿਆਂ ਦੀ ਉਡੀਕ ਕਰ ਰਿਹਾ ਹੁੰਦਾ, ਕਿਸ ਤਰੀਕੇ ਦੀ ਮਾਨਸਿਕ ਸਥਿਤੀ ਬਣਦੀ ਹੈ ਬੱਚਿਆਂ ਦੀ?
ਸਰ, ਬੱਚਿਆਂ 'ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੈਸ਼ਰ ਹੈ। ਪ੍ਰੈਸ਼ਰ ਉਹਨਾਂ ਦੀ ਆਪਣੀ ਐਕਸਪੈਕਟੇਸ਼ਨਸ ਦਾ ਵੀ ਹੈ, ਪੇਰੈਂਟਸ ਦਾ ਵੀ ਹੈ, ਟੀਚਰਸ ਦਾ, ਸੁਸਾਇਟੀ ਦਾ। ਅਤੇ ਜਿਵੇਂ ਤੁਸੀਂ ਦੱਸਿਆ ਕਿ ਕੰਪੈਰੀਜ਼ਨ ਬਹੁਤ ਹੁੰਦਾ ਹੈ। ਪੇਰੈਂਟਸ ਲਈ ਵੀ ਕਈ ਈਗੋ ਦਾ ਇਸ਼ੂ ਬਣਿਆ ਹੋਇਆ ਕਿ ਸਾਡੇ ਬੱਚੇ ਦੇ ਦੂਜੇ ਦੇ ਬੱਚੇ ਨਾਲ ਨੰਬਰ ਹੋਣੇ ਚਾਹੀਦੇ ਨੇ ਕਿ ਸਾਡਾ ਬੱਚਾ ਜਿਹੜਾ ਹੈ ਪੜ੍ਹਾਈ ਦੇ ਵਿੱਚ ਅੱਗੇ ਨਿਕਲੇ। ਓਬਵੀਅਸ ਗੱਲ ਹੈ ਕਿ ਕੰਪੇਅਰ ਕਰਕੇ ਜਿਹੜਾ ਹੈ ਦਬਾਅ ਹੋਰ ਜ਼ਿਆਦਾ ਵੱਧ ਜਾਂਦਾ ਹੈ। ਅਤੇ ਜਿਵੇਂ ਅੱਜ ਕੱਲ੍ਹ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ, ਅਤੇ ਸੋਸ਼ਲ ਮੀਡੀਆ 'ਤੇ ਵੀ ਲੋਕ ਬੋਸਟਫੁਲੀ ਨੰਬਰ ਆਪਣੇ ਪੋਸਟ ਕਰਦੇ, ਸਾਡੇ ਬੱਚੇ ਦੇ ਇੰਨੇ ਨੰਬਰ ਆਏ, ਅਤੇ ਦੂਜਿਆਂ ਦੇ ਵਿੱਚ ਫਿਰ ਕੰਪੈਰੀਜ਼ਨ ਦੀ ਜਿਹੜੀ ਹੈ ਭਾਵਨਾ ਆ ਜਾਂਦੀ ਹੈ, ਜਿਹੜੀ ਹੀਨ ਭਾਵਨਾ ਮਨ 'ਚ ਆ ਜਾਂਦੀ, ਅਤੇ ਬੱਚਿਆਂ 'ਤੇ ਕਾਫੀ ਜ਼ਿਆਦਾ ਦਬਾਅ ਉਸ ਚੀਜ਼ ਦਾ ਪੈਦਾ ਹੁੰਦਾ ਹੈ। ਜਦੋਂ ਬੱਚੇ ਉਹ ਨਹੀਂ ਸਹਿਣ ਕਰ ਪਾਉਂਦੇ, ਕੁਝ ਬੱਚੇ ਜਿਹੜੇ ਸਾਇਲੈਂਟਲੀ ਡਿਪਰੈਸ਼ਨ 'ਚ ਸਫਰ ਕਰਦੇ ਰਹਿੰਦੇ ਹੈ, ਅਤੇ ਕਈ ਵਾਰ ਜਿਵੇਂ ਅਨਫੋਰਚੂਨੇਟ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਕਿ ਬੱਚੇ ਨੇ ਜਿਹੜੇ ਸੁਸਾਈਡ ਕਰ ਲਿਆ। ਅਤੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਇਹ ਨੋਟਿਸ ਕਰ ਰਹੇ ਹਾਂ ਕਿ ਹਰ ਸਾਲ ਇਹ ਸੁਸਾਈਡ ਵੱਧਦਾ ਜਾ ਰਿਹਾ। ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਵਿੱਚ ਜਿਹੜਾ ਰਿਕਾਰਡ ਜਿਹੜਾ ਦਰ ਹੈ, 2022 ਵਿੱਚ 13,000 ਸਟੂਡੈਂਟਸ ਨੇ ਸੁਸਾਈਡ ਕੀਤਾ ਤੇ ਪਿਛਲੇ ਕੁਝ ਸਾਲਾਂ 'ਚ ਲਗਾਤਾਰ ਪਰਸੈਂਟੇਜ ਵੱਧਦੀ ਜਾ ਰਹੀ ਹੈ। ਤੇ ਇਹ ਬੜਾ ਹੀ ਗੰਭੀਰ ਹੈ, ਕਿਉਂਕਿ ਬੱਚੇ ਜਿਹੜੇ ਨੇ ਦੇਸ਼ ਦਾ ਭਵਿੱਖ ਨੇ। ਇਹ ਫੈਮਿਲੀ ਅੱਜ ਕੱਲ੍ਹ ਬੱਚੇ ਵੀ ਹੁੰਦੇ ਕਿੰਨੇ ਨੇ, ਇੱਕ ਜਾਂ ਦੋ ਬੱਚੇ ਹੁੰਦੇ ਨੇ। ਕਿਸੇ ਪਰਿਵਾਰ ਦਾ ਇਹਨਾਂ ਐਗਜ਼ਾਮਸ ਕਰਕੇ ਬੱਚਾ ਕੋਈ ਖੁਦਕੁਸ਼ੀ ਕਰ ਲੈਂਦਾ ਤੇ ਉਹਦੇ ਲਈ ਬਹੁਤ ਵੱਡਾ ਸਦਮਾ ਹੈ, ਉਹਨਾਂ ਦਾ ਬਹੁਤ ਵੱਡਾ ਲੋਸ ਹੈ। ਤੇ ਆਪਾਂ ਨੂੰ ਜ਼ਰੂਰ ਇਸ ਵਿਸ਼ੇ ਬਾਰੇ ਗੱਲ ਕਰਨ ਦੀ ਲੋੜ ਹੈਗੀ ਅੱਜ ਕਿ ਆਪਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਆਪਾਂ ਬੱਚਿਆਂ ਨਾਲ ਡੀਲ ਕਰੀਏ ਸੋ that ਉਹਨਾਂ ਦਾ ਦਬਾਅ ਘਟੇ ਤੇ ਉਹਨਾਂ ਦੀ ਇਮੋਸ਼ਨਲ ਇੰਟੈਲੀਜੈਂਸ ਨੂੰ ਵੀ ਨਾਲ ਵਧਾਇਆ ਜਾਵੇ। ਠੀਕ ਹੈ, ਆਪਾਂ ਨੰਬਰਾਂ ਦੀ ਅਹਿਮੀਅਤ ਦਿੰਦੇ ਹਾਂ, ਨੰਬਰ ਇੰਪੋਰਟੈਂਟ ਨੇ, ਬਟ ਨੰਬਰ ਨਾਲੋਂ ਜ਼ਿਆਦਾ ਜ਼ਰੂਰੀ ਉਹਨਾਂ ਦੀ ਜ਼ਿੰਦਗੀ ਹੈ। ਬੱਚਿਆਂ ਨੂੰ ਜਿੱਥੇ ਪੜ੍ਹਾਈ ਲਈ ਪ੍ਰੋਤਸਾਹਿਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਇਹ ਵੀ ਜ਼ਰੂਰੀ ਹੈ ਕਿ ਉਹਨਾਂ ਨੂੰ ਇਮੋਸ਼ਨਲੀ ਸਟਰੋਂਗ ਵੀ ਬਣਾਈਏ, ਉਹਨਾਂ ਨੂੰ ਇਹ ਵੀ ਅਹਿਸਾਸ ਦਵਾਈਏ ਕਿ ਲਾਈਫ ਦੇ ਵਿੱਚ ਹਮੇਸ਼ਾ ਕਾਮਯਾਬੀ ਨਹੀਂ ਮਿਲਦੀ, ਕਈ ਵਾਰ ਲਾਈਫ ਦੇ ਵਿੱਚ ਜਿਹੜਾ ਫੇਲੀਅਰਸ ਵੀ ਦੇਖਣ ਨੂੰ ਮਿਲਦੇ ਨੇ। ਉਹਨਾਂ ਫੇਲੀਅਰਸ ਨਾਲ ਕਿਵੇਂ ਕਰਨਾ ਹੈ, ਉਹਨਾਂ ਦੀ ਕੋਪਿੰਗ ਸਟ੍ਰੈਟਜੀਜ਼ ਨੂੰ ਆਪਾਂ ਐਨਹਾਂਸ ਕਰੀਏ ਤਾਂ ਜੋ ਕਦੀ ਲਾਈਫ 'ਚ ਅਗਰ ਨਿਰਾਸ਼ਾ ਹੋ ਤਾਂ ਇਸ ਤਰ੍ਹਾਂ ਦਾ ਕੋਈ ਹਾਦਸਾ ਜਾਂ ਸੁਸਾਈਡ ਜਾਂ ਨਾ ਦੇਖਣ ਨੂੰ ਮਿਲੇ।
ਹੂੰ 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 ਅੱਛਾ, ਇੱਕ ਇਹ ਦੱਸਿਓ ਕਿ ਕਿਉਂਕਿ ਪੜ੍ਹਾਈ ਤਾਂ ਜ਼ਿੰਦਗੀ ਦਾ ਇੱਕ ਪਹਿਲੂ ਹੁੰਦਾ ਸਿਰਫ, ਠੀਕ ਹੈ, ਸਾਰੇ ਤਾਂ ਸ਼ਾਇਦ ਉਸ ਦੇ ਵਿੱਚ ਅੱਵਲ ਨਹੀਂ ਆ ਸਕਦੇ, ਪਰ ਇਹ ਇੱਕ ਉਮੀਦ ਜ਼ਰੂਰ ਰੱਖੀ ਜਾਂਦੀ ਹੈ, ਹਰੇਕ ਮਾਂ ਪਿਓ ਦੀ ਇੱਕ ਉਮੀਦ ਹੁੰਦੀ ਹੈ ਕਿ ਉਹਨਾਂ ਦਾ ਬੱਚਾ ਜੀ ਪਹਿਲੀ ਪੋਜੀਸ਼ਨ ਤੇ ਆਵੇ, ਅੱਵਲ ਆਵੇ। ਇਸ ਥਾਟ ਨੂੰ ਕਿਵੇਂ ਦੇਖਦੇ ਹੋ ਜੋ ਲੋਕਾਂ ਦੇ ਵਿੱਚ ਇਹ ਚੀਜ਼ ਅੱਜ ਕੱਲ੍ਹ ਹੈਗੀ ਹੈ, ਜਦੋਂ ਕਿ ਪੜ੍ਹਾਈ ਇੱਕ ਚੀਜ਼ ਹੈਗੀ ਹੈ, ਸਾਰੇ ਬੱਚੇ ਇੱਕ ਬਰਾਬਰ ਨਹੀਂ ਹੁੰਦੇ, ਕੁਝ ਲੋਕ ਪੜ੍ਹਾਈ ਦੇ ਵਿੱਚ ਅੱਵਲ ਹੁੰਦੇ ਨੇ, ਕੁਝ ਸਪੋਰਟਸ ਦੇ ਵਿੱਚ, ਕੁਝ ਐਕਟਿੰਗ ਕਰਨ ਦੇ ਵਿੱਚ ਜਾਂ ਗਾਉਣ ਦੇ ਵਿੱਚ ਅੱਵਲ ਹੁੰਦੇ ਨੇ। ਮਤਲਬ ਕਿ ਅਲੱਗ-ਅਲੱਗ ਜਿਹੜੇ ਫੀਲਡਸ ਨੇ ਉਹਨਾਂ ਦੇ ਵਿੱਚ ਦਿਲਚਸਪੀ ਹੁੰਦੀ ਹੈ ਬੱਚਿਆਂ ਦੀ, ਔਰ ਉਹਨਾਂ ਦੇ ਵਿੱਚ ਕਈ ਵਾਰ ਉਹ ਚੰਗਾ ਵੀ ਕਰਦੇ ਨੇ ਜੇ ਪੜ੍ਹਾਈ ਦੇ ਵਿੱਚ ਚੰਗਾ ਨਹੀਂ ਕਰਦੇ।
ਬਹੁਤ ਸੋਹਣੀ ਗੱਲ ਕੀਤੀ ਕਿ ਹਰ ਬੱਚਾ ਡਿਫਰੈਂਟ ਹੈਗਾ, ਹਰ ਬੱਚੇ ਨੂੰ, ਲੇਕਿਨ ਅਨਫੋਰਚੂਨੇਟਲੀ ਸਾਡੇ ਐਜੂਕੇਸ਼ਨ ਸਿਸਟਮ ਦਾ ਜਿਹੜਾ ਪੈਮਾਨਾ, ਨਾਪਣ ਦਾ ਪੈਮਾਨਾ, ਉਹ ਸੇਮ ਹੈ।
ਮੰਨ ਲਓ ਕਿਸੇ ਬੱਚੇ ਦਾ ਮੈਥ 'ਚ ਇੰਟਰਸਟ ਨਹੀਂ ਹੈਗਾ, ਉਹਨੂੰ ਪੇਂਟਿੰਗ ਬੜੀ ਅੱਛੀ ਲੱਗਦੀ ਹੈ ਜਾਂ ਉਹਨੂੰ ਸਿੰਗਿੰਗ ਬੜੀ ਵਧੀਆ ਲੱਗਦੀ ਹੈ। ਹੁਣ ਉਹਦਾ ਜਿਹੜਾ, ਕਿਉਂਕਿ ਜਿਹੜਾ ਹੁਣ ਜਿਵੇਂ 10th ਦੇ ਐਗਜ਼ਾਮ ਮੈਥਸ ਮੈਂਡੇਟਰੀ ਕੀਤੀ ਹੋਈ ਹੈ ਆਪਣੇ ਅੰਦਰ, ਹੁਣ ਜਿਹੜਾ ਬੱਚਾ ਮੈਥਸ ਸਟਰਗਲ ਕਰ ਰਿਹਾ ਤਾਂ ਓਬਵੀਅਸਲੀ ਉਹਨੂੰ ਉਹਦੇ ਵਿੱਚ ਪਰੇਸ਼ਾਨੀ ਆਏਗੀ। ਬੱਚੇ ਦਾ ਕਿਸੇ ਦੂਜੇ ਸਬਜੈਕਟ 'ਚ ਬਹੁਤ ਇੰਟਰਸਟ ਹੈ, ਤੇ ਇਸ ਤਰ੍ਹਾਂ ਹਰ ਬੱਚਾ ਡਿਫਰੈਂਟ ਹੈ। ਇਹ ਚੀਜ਼ ਨੂੰ ਵੀ ਸਮਝਣੀ ਪਏਗੀ ਤੇ ਟੀਚਰਸ ਨੂੰ ਵੀ ਸਮਝਣੀ ਪਏਗੀ ਕਿ ਬੱਚੇ ਦੇ ਉੱਪਰ ਆਪਾਂ ਜਿਹੜਾ ਹੈ ਫਾਲਤੂ ਦਬਾਅ ਬਣਾਈਏ। ਆਪਾਂ ਠੀਕ ਹੈ ਉਹਨੂੰ ਆਪਾਂ ਹੈਲਪ ਪ੍ਰੋਵਾਈਡ ਕਰੀਏ ਜਿਹੜੇ ਸਬਜੈਕਟਸ ਉਹਦੀ ਵੀਕਨੈਸ ਹੈਗੀ ਹੈ, ਜਿਹੜੇ ਮੈਂਡੇਟਰੀ ਸਬਜੈਕਟਸ ਨੇ ਉਹ ਤਾਂ ਪਾਸ ਕਰਨੇ ਹੀ ਹੁੰਦੇ ਨੇ, ਬਟ ਆਪਾਂ ਬੱਚੇ ਦੀ ਕਾਬਲੀਅਤ ਦੇ ਅਕੋਰਡਿੰਗ, ਬੱਚੇ ਦੀ ਸਮਝ ਦੇ ਅਕੋਰਡਿੰਗ ਜਿਹੜਾ ਉਹਦੇ 'ਤੇ ਉਨਾ ਹੀ ਉਹ ਤੋਂ ਐਕਸਪੈਕਟ ਕੀਤਾ ਜਾਵੇ। ਅਨਰੀਅਲਿਸਟਿਕ ਐਕਸਪੈਕਟੇਸ਼ਨਸ ਬੱਚਿਆਂ 'ਤੇ ਨਾ ਕੀਤੀਆਂ ਜਾਣ। ਜੇ ਮੰਨ ਲਓ ਪੜੋਸੀ ਦਾ ਬੱਚਾ ਕਿਸੇ ਚੀਜ਼ ਹੈ ਤਾਂ ਜ਼ਰੂਰੀ ਨਹੀਂ ਮੇਰਾ ਬੱਚਾ ਵੀ ਉਸੇ ਚੀਜ਼ 'ਚ ਅੱਗੇ ਹੋਏਗਾ। ਹੋ ਸਕਦਾ ਮੇਰੇ ਬੱਚੇ 'ਚ ਪਰਮਾਤਮਾ ਨੇ ਕੋਈ ਹੋਰ ਵਿਸ਼ੇ 'ਚ ਅੱਛੇ ਗੁਣ ਦਿੱਤੇ। ਆਪਾਂ ਜਿਹੜੀ ਚੀਜ਼ਾਂ 'ਚ ਬੱਚਿਆਂ ਦੇ ਗੁਣ ਹੈਗੇ ਨੇ ਉਹਦੇ 'ਚ ਉਹਨੂੰ ਪ੍ਰੋਤਸਾਹਿਤ ਕਰੀਏ, ਰਾਦਰ then rat race ਦੇ ਵਿੱਚ ਫਸ ਜਾਈਏ ਕਿ ਸਾਡਾ ਬੱਚਾ ਜੀ ਅੱਵਲ ਹੀ ਆਉਣਾ ਚਾਹੀਦਾ ਜਾਂ ਇੰਨੇ ਨੰਬਰ ਹੀ ਚਾਹੀਦੇ ਨੇ, ਜਾਂ IT 'ਚ ਅਗਰ ਨੰਬਰ ਘੱਟ ਆਉਂਦੇ ਤਾਂ ਅਸੀਂ ਫੇਸ ਕਿਵੇਂ ਕਰਾਂਗੇ ਲੋਕਾਂ ਨੂੰ। ਤੇ ਕਿਤੇ ਨਾ ਕਿਤੇ ਬੱਚਿਆਂ ਦੇ ਮਾਨਸਿਕ ਘਟਾਉਣ ਲਈ ਇਹ ਚੀਜ਼ ਸਮਝਣੀ ਜ਼ਰੂਰੀ ਹੈ ਕਿ ਹਰ ਬੱਚਾ ਡਿਫਰੈਂਟ ਹੈ, ਹਰ ਬੱਚਾ ਜਿਹੜਾ ਆਪ ਨੂੰ ਅਹਿਸਾਸ ਦਿਵਾਉਣਾ ਜ਼ਰੂਰੀ ਹੈ ਕਿ ਨੰਬਰਾਂ ਤੋਂ ਬਿਯੋਂਡ ਵੀ ਉਹਦੀ ਜ਼ਿੰਦਗੀ ਦੀ ਵੈਲਿਊ ਹੈਗੀ ਹੈ। ਕਿਉਂਕਿ ਬੱਚਿਆਂ ਨੂੰ ਜਿਹੜਾ ਮਹਿਸੂਸ ਕਿ ਉਹਨਾਂ ਨੂੰ ਸਿਰਫ ਨੰਬਰਾਂ ਦੇ ਤਾਂ ਕਰਕੇ ਉਹਦੀ ਵਰਥ ਨਹੀਂ ਜਾਣੀ ਜਾਂਦੀ, ਨੰਬਰਾਂ ਤੋਂ ਬਿਯੋਂਡ ਵੀ ਉਹਦੀ ਲਾਈਫ ਹੈਗੀ ਹੈ। ਤਾਂ ਉਹ ਮਤਲਬ ਇੰਨਾ ਜਿਹੜਾ ਆਪਣੇ ਆਪ ਨੂੰ ਜਿਹੜਾ ਡਾਊਨ ਨਹੀਂ ਫੀਲ ਕਰੇਗਾ ਜਦੋਂ ਇੱਦਾਂ ਦੀ ਨਿਰਾਸ਼ਾ ਕਿਸੇ ਸਬਜੈਕਟ ਦੇ ਵਿੱਚ ਜਾਂ ਕਿਸੇ ਪੇਪਰ ਵਿੱਚ ਉਹਨੂੰ ਆਉਂਦੀ ਹੈ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਜਿਹੜਾ ਹੈ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਨੂੰ ਥੋੜ੍ਹਾ ਇਸ ਚੀਜ਼ ਦਾ ਅਹਿਸਾਸ ਦਿਵਾਉਣਾ ਜ਼ਰੂਰੀ। ਪੜ੍ਹਾਈ ਛੋਟਾ ਜਿਹਾ ਪਾਰਟ ਹੈ ਜ਼ਿੰਦਗੀ ਦਾ, ਪੜ੍ਹਾਈ ਸਭ ਕੁਛ ਨਹੀਂ ਹੈ। ਦੁਨੀਆ ਵਿੱਚ ਬਹੁਤ ਸਾਰੇ ਕਾਮਯਾਬ ਲੋਕ ਉਹ ਵੀ ਹੈਗੇ ਨੇ ਜਿਨ੍ਹਾਂ ਨੇ ਨਹੀਂ ਕਿ ਪੜ੍ਹਾਈ ਨਹੀਂ ਵਧੀਆ ਕੀਤੀ ਤੇ ਉਹ ਅੱਗੇ ਕਾਮਯਾਬ ਨਹੀਂ ਹੋ ਪਾਏ। ਉਹ ਆਪਣੀ ਆਪਣੀ ਸਕਿੱਲ ਕਰਕੇ, ਕਿਸੇ ਐਕਟੀਵਿਟੀ ਕਰਕੇ ਆਪਣੀ ਲਾਈਫ 'ਚ ਹੋਰ ਤਰੱਕੀਆਂ ਕਰ ਸਕੇ ਨੇ। ਜਿਵੇਂ ਤੁਸੀਂ ਦੇਖਿਆ ਕਿ ਅਕਸਰ ਐਗਜ਼ਾਮਪਲਸ ਵੀ ਦੇਖਦੇ ਹਾਂ, ਕਈ ਖਿਡਾਰੀ ਵੀ ਨੇ, ਹੁਣ ਉਹਨਾਂ ਦੀ ਪੜ੍ਹਾਈ ਦੇ ਵਿੱਚ ਇੰਨੇ ਵਧੀਆ ਨੰਬਰ ਨਹੀਂ ਸੀਗੇ, ਬਟ ਉਹਨਾਂ ਨੇ ਆਪਣੇ ਸਪੋਰਟਸ 'ਚ ਕੀਤੀ ਤੇ ਐਕਸੈਲ ਕੀਤੇ। ਇਸੇ ਤਰ੍ਹਾਂ ਕੋਈ ਆਰਟਿਸਟ ਨੇ, ਉਹਨਾਂ ਨੇ ਆਪਣੇ ਉਸ ਵਿੱਚ ਜਿਹੜੇ ਆਪਣੀ ਉਹਦੇ 'ਚ ਮਿਹਨਤ ਕੀਤੀ, ਉਹਦੇ 'ਚ ਕਾਮਯਾਬ ਹੋਏ। ਤੇ ਠੀਕ ਹੈ, ਆਪਾਂ ਨੰਬਰਾਂ 'ਤੇ ਫੋਕਸ ਨਾ, ਇੰਨਾ ਵੀ ਜ਼ਿਆਦਾ ਫੋਕਸ ਨਹੀਂ ਕਰਨਾ ਕਿ ਆਪਾਂ ਲਾਈਫ ਨੂੰ ਜਿਹੜਾ ਉਹਦੇ ਜਿਹੜਾ ਨੰਬਰਾਂ ਨੂੰ ਜ਼ਿਆਦਾ ਵੱਡਾ ਸਮਝ, ਲਾਈਫ ਨੂੰ ਛੋਟਾ ਸਮਝ ਲਈਏ। ਤੇ ਇਸ ਲਈ ਇਸ ਚੀਜ਼ ਨੂੰ ਸਮਝਣ ਦੀ ਬਹੁਤ ਲੋੜ ਹੈ।
ਜੀ ਜੀ ਜੀ, ਠੀਕ ਹੈ। ਸਾਡੇ ਨਾਲ ਇਸ ਵੇਲੇ ਨਿਸ਼ਾ ਨੰਦਾ ਜੀ ਵੀ ਜੁੜ ਚੁੱਕੇ ਨੇ, ਜੋ ਕਿ ਸਾਈਕੋਲੋਜਿਸਟ ਨੇ। ਨਿਸ਼ਾ ਜੀ, ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you so much, sir.
ਜੀ ਨਿਸ਼ਾ ਜੀ, ਇਹ ਜੋ ਦੋ ਮਾਮਲੇ ਆਏ ਨੇ, ਇੱਕ ਲੁਧਿਆਣਾ ਤੋਂ ਜਿੱਥੇ 12ਵੀਂ ਜਮਾਤ ਦਾ 12ਵੀਂ ਕਲਾਸ ਦਾ ਸਟੂਡੈਂਟ ਸੀਗਾ ਔਰ ਫੇਲ ਹੋ ਗਿਆ ਤੇ ਉਸਨੇ ਸੁਸਾਈਡ ਕਰ ਲਿਆ, ਤੇ ਇੱਕ ਗੁਰੂਗ੍ਰਾਮ ਤੋਂ ਮਾਮਲਾ ਸਾਹਮਣੇ ਆਇਆ, ਉਹ ਵੀ 12ਵੀਂ ਕਲਾਸ ਦਾ ਸੀਗਾ, CBSE ਦਾ ਸਟੂਡੈਂਟ ਸੀ, ਨੰਬਰ ਘੱਟ ਆਏ ਤੇ ਉਸਨੇ ਵੀ ਸੁਸਾਈਡ ਜਿਹੜਾ 15ਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਕਰ ਲਿਆ। ਦੋਨਾਂ ਮਾਮਲਿਆਂ ਦੇ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਹੋ ਕਿ ਬੱਚਿਆਂ ਦੇ ਉੱਪਰ ਜਿਹੜਾ ਦਿਮਾਗੀ ਤੌਰ ਤੇ ਪ੍ਰੈਸ਼ਰ ਬਣਦਾ ਹੈ ਪ੍ਰੀਖਿਆਵਾਂ ਨੂੰ ਲੈ ਕੇ, ਐਗਜ਼ਾਮਸ ਨੂੰ ਲੈ ਕੇ, ਕੀ ਕਹੋਗੇ ਇਸ ਦੇ ਉੱਪਰ?
जी, बहुत दुख की बात है क्योंकि हम बचपन से सुनते आ रहे हैं कि बच्चे खास हैं, बच्चे हमेशा मुस्कुराते ही अच्छे लगते हैं, बट जब हम देखते हैं कि बच्चे अपने कंधों पे इतना बोझ ले लेते हैं कि वो ये चीज़ों से बाहर नहीं निकल पाते। जैसे सर ने एक बहुत प्यारी बात कही कि पढ़ाई लाइफ का एक पार्ट है, जब उसे कोई हम लाइफ बना लेते हैं तो कहीं ना कहीं हम गिव अप करने लगते हैं। जैसे मैं अक्सर अपने बच्चे ट्यूशन से आते हैं उनको एक एग्जाम्पल देती हूँ कि बचपन में स्कूल में टाइम टेबल होता था, उस टाइम टेबल का एक रीजन होता था कि बच्चे उतनी ही किताबें लेकर आए जितनी जरूरत है, एक्स्ट्रा किताबें ना लेकर आए कि कंधे पे बोझ नहीं पड़ना चाहिए। लेकिन एक टाइम पे हम देखते हैं कि बच्चों के कंधों पे बोझ है, किताबों का नहीं, लेकिन शायद अपनी ही एक्सपेक्टेशंस का, पेरेंट्स एक्सपेक्टेशंस का या अपने एक लो सेल्फ कॉन्फिडेंस का। मैं इसमें एक लो कॉन्फिडेंस को बहुत ज्यादा हाईलाइट करूंगी क्योंकि कहीं ना कहीं आज के बच्चों को बारे, जैसे अगर हम बच्चों से पूछे अपने बारे खास बातें बताओ, तो सिवाय नाम के या मैं कौन से क्लास में हूँ या कौन से शहर में हूँ, बच्चों को पता ही नहीं होता है। तो ये जो केस हुए हैं ये बहुत दुख की बात है। बहुत ऐसे केसेस हैं, फर्क सिर्फ इतना है कि मेंटल हेल्थ अभी भी इतना स्टिग्मेटाइज्ड है कि लोग बात नहीं करते हैं। क्योंकि एक छोटी सी चीज मैं ऐड करूंगी सर, सुसाइड से पहले साइकोलॉजिकली हर एक बच्चा या हर एक जो पेशेंट होता है वो कहीं ना कहीं हिंट दिया है, फर्क सिर्फ इतना है कि हम उसे समझ नहीं पाते हैं।
ਜੀ ਜੀ ਜੀ, ਠੀਕ ਹੈ। ਦੋ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਆਖਰਕਾਰ ਦਰਸ਼ਕ ਕੀ ਸੋਚਦੇ ਨੇ ਇਸ ਪੂਰੇ ਮਸਲੇ ਦੇ ਉੱਪਰ? ਬਹੁਤ ਸਵਾਗਤ ਹੈ ਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ
ਹਾਂਜੀ ਸਰ, ਮੈਂ ਸੁਧੀਰ ਕੁਮਾਰ ਨਾਰੰਗ ਚੰਡੀਗੜ੍ਹ ਸੇ ਬੋਲ ਰਹਾ ਹੂੰ, ਚੰਡੀਗੜ੍ਹ ਤੋਂ ਬੋਲ ਰਿਹਾ ਜੀ।
ਜੀ, ਹਾਂਜੀ ਹਾਂਜੀ
ਹਾਂਜੀ, ਮੇਰੇ ਵਿਚਾਰ ਵਿੱਚ ਇਹ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਜਿਹੜੇ ਬੱਚੇ ਅੱਜ ਕੱਲ੍ਹ ਇੱਕ ਇੱਕ ਫੈਮਿਲੀ 'ਚ ਹੁੰਦਾ ਹੈ ਜਾਂ ਦੋ ਦੋ, ਇਹ ਬੱਚੇ ਚਾਰ ਚਾਰ ਹੋਣੇ ਚਾਹੀਦੇ ਜੀ, ਜਿਨ੍ਹਾਂ ਨਾਲ ਇਹਨਾਂ ਦਾ ਮਨੋਵਿਗਿਆਨ ਵਿਗੜਦਾ ਹੈ।
ਜੀ
ਇਹ ਇਹਨਾਂ ਨੂੰ ਸ਼ੇਅਰ ਕਰਨ ਦੀ ਆਦਤ ਨਹੀਂ ਹੁੰਦੀ, ਇਹ ਸਿੰਗਲ ਰਹਿ ਰਹਿ ਕੇ ਅੰਦਰੋਂ ਅੰਦਰੋਂ ਕੁੜ੍ਹਦੇ ਰਹਿੰਦੇ ਨੇ ਤੇ ਇਹਨਾਂ 'ਚ ਸੁਸਾਈਡਲ ਟੈਂਡੈਂਸੀ ਜ਼ਿਆਦਾ ਹੁੰਦੀ ਹੈ।
ਹੂੰ
ਜੇ ਚਾਰ ਚਾਰ ਬੱਚੇ ਹੋਣਗੇ, ਤੁਸੀਂ ਪੁਰਾਣੇ ਜ਼ਮਾਨੇ 'ਚ ਦੇਖੋ ਆਪਸ 'ਚ ਹੀ ਮਸਤ ਰਹਿੰਦੇ ਸੀ, ਉਹਨਾਂ ਨੂੰ ਕੋਈ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖੇਡਦੇ ਸੀ, ਕਿਸੇ ਪਾਸੇ ਇੱਧਰ ਸੋਚਦੇ ਨਹੀਂ ਸੀ ਸੁਸਾਈਡ।
ਜੀ ਹੂੰ
ਹੁਣ ਹਰ ਵਕਤ ਪ੍ਰੈਸ਼ਰ ਜਾਂ ਸੁਸਾਈਡ ਨੂੰ ਫਿਰ ਤੁਰ ਪੈਂਦੇ ਜੀ। ਇਹ ਮੇਨ ਵੱਡਾ ਰੀਜ਼ਨ ਹੈ। ਜਿਵੇਂ ਕਿ ਗਰੁੱਪ ਬਿਹੇਵੀਅਰ ਬੱਚਿਆਂ ਦਾ ਔਰ ਸਿੰਗਲ ਬਿਹੇਵੀਅਰ ਸਾਈਕੋਲੋਜੀ 'ਚ ਪੜ੍ਹਾਇਆ ਜਾਂਦਾ ਹੈ। ਮੈਂ ਵੀ ਸਾਈਕੋਲੋਜੀ ਦਾ ਸਟੂਡੈਂਟ ਰਿਹਾ, ਉਹਦੇ 'ਚ ਗਰੁੱਪ ਬਿਹੇਵੀਅਰ ਹੋਰ ਹੁੰਦਾ ਬੱਚਿਆਂ ਦਾ ਔਰ ਸਿੰਗਲ ਸਟੂਡੈਂਟ ਦਾ ਬਿਹੇਵੀਅਰ ਹੋਰ ਹੁੰਦਾ ਹੈ। ਜੇ ਚਾਰ ਪੰਜ ਬੱਚੇ ਹੋਣਗੇ ਘਰ 'ਚ ਤਾਂ ਗਰੁੱਪ ਬਿਹੇਵੀਅਰ ਹੀ ਬੜਾ ਵਧੀਆ ਹੋ ਜਾਂਦਾ ਹੈ। Thank you ਜੀ।
ਹੂੰ, ਠੀਕ ਹੈ, ਠੀਕ ਹੈ। ਇਹ ਇੱਕ ਪੁਆਇੰਟ ਜ਼ਰੂਰ ਹੈਗਾ। ਇੱਕ ਹੋਰ ਕਾਲਰ ਨੇ, ਬਹੁਤ ਸਵਾਗਤ ਹੈ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਜੀ ਨਥੜੀ ਤੋਂ ਬੋਲਦਾ, ਲਾਲ ਸਿੰਘ, ਜ਼ਿਲ੍ਹਾ ਮਲੇਰਕੋਟਲਾ ਜੀ।
ਜੀ ਜੀ ਜੀ
ਮੇਰੀ ਤਾਂ ਇਹ ਬੇਨਤੀ ਆ ਜੀ, ਜਿਹੜੇ ਬੱਚੇ ਆਗਿਆਕਾਰੀ ਨੇ ਨਾ, ਆਪਦੇ ਮਾਂ ਪਿਓ ਦਾ ਕਹਿਣਾ ਮੰਨਦੇ ਨੇ, ਉਹਨਾਂ ਦੇ ਪ੍ਰੈਸ਼ਰ ਮਾਂ ਪਿਓ ਜ਼ਿਆਦਾ ਇਹਨਾਂ ਦੇ ਪਾ ਦਿੰਦੇ ਨੇ ਪ੍ਰੈਸ਼ਰ।
ਜੀ।
ਜਾਣੀ ਆਗਿਆਕਾਰੀ ਬੱਚੇ ਮੈਂ ਦੇਖਿਆ, ਸਾਡੇ ਵੀ ਇੱਕ ਦੋਹਤੀ ਆ ਗਈ, ਉਹ ਇੱਕ ਪੇਪਰ ਤੋਂ ਰਹਿ ਗਈ, ਉਹ ਰੋਈ ਜਾਂਦੀ ਆ ਹੁਣ ਵੀ ਰਹਿ ਗਈ, ਇਹ ਤਾਂ ਸਾਲ ਬਾਅਦ ਫੇਰ ਪ੍ਰੀਖਿਆ ਤਾਂ ਆ ਜਾਣੀ ਆ। ਤੁਸੀਂ ਆਪਣੀ ਜ਼ਿੰਦਗੀ ਤਾਂ ਮਸਾਂ ਮਿਲਦੀ ਆ, ਛੋਟੇ ਬੱਚੇ ਤੋਂ ਲੈ ਕੇ ਮਾਂ ਪਿਓ ਨੂੰ ਪਤਾ ਵੀ ਕਿਵੇਂ ਪਾਲਦੇ ਨੇ, ਅੱਗ ਤੋਂ ਬਚਾਉਂਦੇ ਨੇ, ਬਹੁਤ ਚੀਜ਼ਾਂ ਤੋਂ ਬਚਾ ਕੇ ਬੱਚੇ ਨੂੰ ਪਾਲਿਆ ਜਾਂਦਾ। ਜਾਣੀ ਬਹੁਤ ਮਾੜੀ ਗੱਲ ਆ, ਖੁਦਕੁਸ਼ੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ। ਜੇ ਫੇਰ ਅਗਰ ਗਾਂ ਨੂੰ ਇਹ ਨਹੀਂ ਕਹਿਣਾ ਪੁੱਤਰਾ ਬਸ ਮੈਂ।
ਠੀਕ ਹੈ ਲਾਭ ਸਿੰਘ ਜੀ, ਸ਼ੁਕਰੀਆ, ਬਹੁਤ ਧੰਨਵਾਦ। ਇੱਕ ਕਾਲਰ ਹੋਰ ਨੇ ਜੀ, ਸਵਾਗਤ ਹੈ ਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ? ਹੈਲੋ।
ਬਲਜਿੰਦਰ ਸਿੰਘ ਸਰ ਜੀ, ਪਟਿਆਲੇ ਤੋਂ।
ਹਾਂਜੀ ਹਾਂਜੀ
ਸਰ ਜੀ, ਬੱਚਿਆਂ 'ਤੇ ਨਾ ਐਵੇਂ ਇੰਨਾ ਦਬਾਅ ਵੀ ਨਹੀਂ ਪਾਉਣਾ ਚਾਹੀਦਾ ਸਰ ਜੀ। ਮੇਰਾ ਬੇਟਾ ਨਾ 10ਵੀਂ 'ਚੋਂ ਆਇਆ ਫਸਟ, 10ਵੀਂ 'ਚੋਂ ਫਸਟ ਆਇਆ ਅਤੇ 11ਵੀਂ 'ਚ ਉਹਦਾ ਰਿਜ਼ਲਟ ਆਇਆ ਅਤੇ ਉਹਦੇ ਨੰਬਰ ਵੀ ਮਤਲਬ ਸਹੀ ਆਇਆ, ਪਾਸ ਹੋਇਆ। ਅਤੇ ਮੈਂ ਸਕੂਲ 'ਚ ਗਿਆ। ਹੈਲੋ ਹੈਲੋ।
ਜੀ ਜੀ।
ਸਕੂਲ 'ਚ ਗਿਆ ਅਤੇ ਸਰ ਜੀ ਉੱਥੇ ਨਾ ਜਿਹੜਾ ਸਿਕਿਉਰਿਟੀ ਗਾਰਡ ਸੀ ਉਹ ਮੈਨੂੰ ਜਾਣਦਾ ਸੀ, ਕਹਿੰਦਾ ਮੇਰਾ ਬੱਚਾ ਪਹਿਲਾਂ ਕਿਤੇ ਮੈਰੀਟੋਰੀਅਸ ਸਕੂਲ ਪਟਿਆਲੇ ਸੀ।
ਜੀ।
ਅਤੇ ਉਹ ਸਿਕਿਉਰਿਟੀ ਗਾਰਡ ਹੀ ਕਹਿਣ ਲੱਗਾ, ਕਹਿੰਦਾ ਤੂੰ ਤਾਂ ਕਹਿੰਦਾ ਮੇਰਾ ਬੱਚਾ ਬੜਾ ਇੰਟੈਲੀਜੈਂਟ ਹੈ ਵੀ 11ਵੀਂ 'ਚ ਨੰਬਰ ਘੱਟ ਆਏ ਨੇ ਅਤੇ ਐਤਕਾਂ ਪਾਸ ਹੋਇਆ। ਮੈਂ ਕਿਹਾ ਚਲੋ ਵਧੀਆ ਪਾਸ ਹੋਇਆ ਜੀ, ਐਡੀ ਕੀ ਗੱਲ ਹੈ, ਆਪਾਂ ਨੂੰ ਕੀ ਚੱਕਰ ਹੈ।
ਜੀ।
ਇਹ ਜਿਹੜੇ ਲੋਕ ਵੀ ਨੇ ਬੜਾ ਦਬਾਅ ਜਿਵੇਂ ਵੇਖੋ ਵੇਖੀ ਲੋਕ ਕਰਦੇ ਨੇ ਜੀ ਇਸ ਤਰ੍ਹਾਂ। ਮੈਂ ਕਿਹਾ ਕੋਈ ਨਹੀਂ, ਜੋ 10ਵੀਂ 'ਚੋਂ ਫਸਟ ਆਇਆ ਜੀ, 11ਵੀਂ 'ਚੋਂ ਚਲੋ ਪਾਸ ਤਾਂ ਹੋਇਆ, ਚਲੋ ਅੱਗੋਂ ਫਿਰ ਮਿਹਨਤ ਕਰੇਗਾ, ਪੂਰੇ 12ਵੀਂ 'ਚ ਆ ਕੇ ਜਾ ਕੇ ਅਗਾਂਹ। ਸਰ ਜੀ, ਦਬਾਅ ਨਹੀਂ ਪਾਉਣਾ ਚਾਹੀਦਾ ਬੱਚਿਆਂ 'ਤੇ ਜੀ ਬਹੁਤ।
ਹੂੰ, ਠੀਕ ਹੈ, ਠੀਕ ਹੈ, ਸ਼ੁਕਰੀਆ ਜੀ, ਬਹੁਤ ਧੰਨਵਾਦ। ਸੋ ਇੱਕ ਪੁਆਇੰਟ ਇਹ ਵੀ ਹੈ ਕਿ ਕੀ ਸਿਰਫ ਨੰਬਰ ਹੀ ਕਿਸੇ ਬੱਚੇ ਦੀ ਕਾਬਲੀਅਤ ਪਰਖਣ ਦਾ ਇੱਕ ਤਰੀਕਾ ਰਹਿ ਗਿਆ, ਹੋਰ ਕੋਈ ਤਰੀਕਾ, ਹੋਰ ਕੋਈ ਢੰਗ ਜਿਹੜਾ ਕੋਈ ਹੈ ਹੀ ਨਹੀਂ ਹੈ। ਡਾਕਟਰ ਸਾਹਿਬ ਕੀ ਕਹਿਣਾ ਚਾਹੁੰਦੇ, ਡਾਕਟਰ ਹਰਪ੍ਰੀਤ ਜੀ ਕੀ ਕਹਿਣਾ ਚਾਹੁੰਦੇ ਇਸ ਦੇ ਉੱਪਰ? ਇੱਕ ਤਾਂ ਇਹ ਕਿ ਕੀ ਸਿਰਫ ਨੰਬਰ ਹੀ ਕਾਬਲੀਅਤ ਪਰਖਣ ਦਾ ਇੱਕ ਤਰੀਕਾ ਰਹਿ ਗਿਆ, ਦੂਜਾ ਜੋ ਨਿਸ਼ਾ ਜੀ ਨੇ ਜ਼ਿਕਰ ਕੀਤਾ ਸੀ ਕਿ ਲੋ ਕੌਨਫੀਡੈਂਸ ਬੜਾ ਰਹਿੰਦਾ ਹੈ, ਤੇ ਇੱਕ ਸਾਡੇ ਕਾਲਰ ਨੇ ਜ਼ਿਕਰ ਕੀਤਾ ਕਿ ਬੱਚੇ ਜਿਹੜੇ ਨੇ ਉਹ ਅੱਜ ਕੱਲ੍ਹ ਇੱਕ ਇੱਕ ਬੱਚਾ ਹੁੰਦਾ ਤੇ ਉਹਨਾਂ ਦਾ ਆਪਸ ਦੇ ਵਿੱਚ ਉੱਦਾਂ ਦਾ ਕਹਿ ਲਓ ਕਿ ਰਹਿਣ ਸਹਿਣ ਨਹੀਂ ਬਣਦਾ, ਉਹ ਆਪ ਇਕੱਲੇ ਰਹਿ ਕੇ ਥੋੜ੍ਹਾ ਜ਼ਿਆਦਾ ਤਣਾਅ ਜਿਹੜਾ ਮਹਿਸੂਸ ਕਰਦੇ ਆ। ਕੀ ਕੁਝ ਕਹਿਣਾ ਚਾਹੁੰਦੇ ਹੋ ਇਹਨਾਂ ਪੁਆਇੰਟਸ ਦੇ ਉੱਪਰ?
ਹਾਂ, ਦੇਖੋ, ਸਭ ਤੋਂ ਪਹਿਲਾਂ ਗੱਲ ਅਸੀਂ ਨੰਬਰਾਂ ਦੀ ਕੀਤੀ। ਨੰਬਰ ਸਿਰਫ ਇੱਕ ਛੋਟਾ ਜਿਹਾ ਕ੍ਰਾਈਟੇਰੀਆ ਹੈ ਬੱਚੇ ਲਈ, ਹਾਂ। ਨੰਬਰਾਂ ਤੋਂ ਬਿਯੋਂਡ ਕੋਈ ਇਨਸਾਨ ਹੈ, ਇੱਕ ਬੱਚਾ ਹੈ, ਉਹਦੇ ਅੰਦਰ ਹੋਰ ਅੱਛੀ ਕੁਆਲਿਟੀਜ਼ ਹੋਣਗੀਆਂ। ਲੇਕਿਨ ਅਨਫੋਰਚੂਨੇਟਲੀ ਐਜੂਕੇਸ਼ਨ ਸਿਸਟਮ ਜਿਹੜਾ ਸਿਰਫ ਇਸੇ ਚੀਜ਼ ਨੂੰ ਹੀ ਨਾਪਦਾ ਹੈ।
ਹੂੰ
ਕੋਈ ਬੱਚਾ ਹੋ ਸਕਦਾ ਬੜਾ ਓਨੈਸਟ ਹੋਵੇ, ਹੈ ਨਾ, ਉਹਦੇ ਅੰਦਰ ਹੋਰ ਅੱਛੀਆਂ ਕੁਆਲਿਟੀਜ਼ ਹੋਣ, ਕੋਈ ਬੱਚਾ ਬੜਾ ਹੈਲਪਫੁਲ ਹੋਵੇ, ਲੇਕਿਨ ਆਪਾਂ ਇਹ ਕੁਆਲਿਟੀਜ਼ ਜਿਹੜੀਆਂ ਇੱਕ ਅੱਛੇ ਇਨਸਾਨ ਨੂੰ ਇੱਕ ਜਿਹੜੀ ਅੱਛੀ ਮੋਰਲ ਵੈਲਿਊ ਹੈ, ਉਹਨਾਂ 'ਤੇ ਬਿਲਕੁਲ ਆਪਾਂ ਫੋਕਸ ਨਹੀਂ ਕਰਦੇ ਹੈਗੇ। ਤੇ ਜ਼ਰੂਰੀ ਹੈ ਕਿਤੇ ਨਾ ਕਿਤੇ ਸਾਡੇ ਐਜੂਕੇਸ਼ਨ ਸਿਸਟਮ 'ਚ ਸੁਧਾਰ ਕਰਨ ਦੀ, ਤੇ ਦੂਜਾ ਬੱਚਿਆਂ ਨੂੰ ਸਬਜੈਕਟ ਚੂਜ਼ ਕਰਨ ਦੀ ਫਰੀਡਮ ਦੇਣ ਦੀ, ਕਿ ਮੰਨ ਲਓ ਕਿ ਕਿਸੇ ਬੱਚੇ ਦਾ ਮੈਥ ਨਹੀਂ ਹੈ ਜਾਂ ਸਾਇੰਸ 'ਚ ਇੰਟਰਸਟ ਨਹੀਂ ਹੈ, ਤੇ ਜਿਹੜੇ ਹੋਰ ਏਰੀਆਜ਼ ਜਿੱਥੇ ਉਹਦਾ ਇੰਟਰਸਟ ਹੈਗਾ, ਉਹਦੇ ਵੀ ਉਹਨੂੰ ਜਿਵੇਂ ਬਾਹਰਲੇ ਸਿਸਟਮ ਵਿੱਚ ਹੈਗਾ ਕਿ ਬੱਚਿਆਂ ਨੂੰ ਫਰੀਡਮ ਦੇ ਕੇ ਉਹਨੂੰ ਚੂਜ਼ ਕਰਨ ਲਈ ਦਿੱਤਾ ਜਾਂਦਾ ਤੇ ਉਹਦੇ ਬੱਚੇ ਦਾ ਸਟ੍ਰੈਸ ਘੱਟ ਜਾਂਦਾ।
ਹੁਣ ਜੇ ਮੰਨ ਲਓ ਮਛਲੀ ਹੈ, ਮਛਲੀ ਸਿਰਫ ਤੈਰਨਾ ਜਾਣਦੀ ਹੈ, ਮਛਲੀ ਨੂੰ ਕਹੋ ਉੜ ਕੇ ਦੇ ਤੇ ਮਛਲੀ ਤੁਹਾਨੂੰ ਉੜ ਕੇ ਨਹੀਂ ਦਿਖਾ ਸਕਦੀ ਨਾ।
ਜੀ
ਇਸ ਤਰ੍ਹਾਂ ਹਰ ਬੱਚੇ ਦੀ ਆਪਣੀ ਕੈਪੇਬਿਲਿਟੀ ਹੈ, ਉਹ ਆਪਣੀ ਕੈਪੇਬਿਲਿਟੀ ਅਕੋਰਡਿੰਗ ਹੀ ਉਸ ਚੀਜ਼ਾਂ ਵਿੱਚ ਤੁਹਾਨੂੰ ਕਰਕੇ ਦਿਖਾ ਸਕਦਾ ਨਾ। ਜੇ ਸਾਰੇ ਬੱਚਿਆਂ ਨੂੰ ਕਹੋ ਕਿ ਸੇਮ ਤਰੀਕੇ ਨਾਲ ਕਰਕੇ ਦੇਖੋ, ਓਬਵੀਅਸਲੀ ਉਹ ਨਹੀਂ ਕਰ ਪਾਉਣਗੇ। ਇਸ ਤਰੀਕੇ ਨਾਲ ਅਨਡਿਊ ਕੰਪੈਰੀਜ਼ਨ ਉਹਨਾਂ ਦੇ ਆਪਣੇ ਮਨ 'ਚ ਵੀ ਚੱਲਦਾ ਰਹਿੰਦਾ ਹੈ, ਪੇਰੈਂਟਸ ਦੇ ਮਨ 'ਚ ਵੀ, ਟੀਚਰਸ ਦੇ ਮਨ 'ਚ ਵੀ ਤੇ ਸੁਸਾਇਟੀ ਦੇ ਲੈਵਲ ਤੇ ਵੀ। ਓਵਰਆਲ ਆਪਣੇ ਆਪ ਨੂੰ ਡਿਫਾਈਨ ਹੀ ਕਰਦੇ ਕਿ ਸਾਡੀ ਵਰਥ ਜਿਹੜੀ ਹੈ ਸਾਡੇ ਦੇ ਨੰਬਰ ਦੇ ਆਧਾਰ ਤੇ ਹੈ। ਤੇ ਨਜ਼ਰੀਆ ਬਦਲਣ ਦੀ ਲੋੜ ਹੈਗੀ ਹੈ, ਆਪਾਂ ਨੂੰ ਐਗਜ਼ਾਮ ਤੋਂ ਬਿਯੋਂਡ ਵੀ ਲਾਈਫ ਨੂੰ ਸੋਚਣ ਦੀ ਲੋੜ ਹੈਗੀ ਹੈ। ਪਲੱਸ ਬੱਚਿਆਂ ਨੂੰ ਜਿਹੜਾ ਇਮੋਸ਼ਨਲੀ ਰਿਜ਼ਿਲੀਐਂਟ ਬਣਾਉਣ ਦੀ ਲੋੜ ਹੈਗੀ ਹੈ, ਉਹਨਾਂ ਨੂੰ ਫੇਲੀਅਰ ਨਾਲ ਵੀ ਨਜਿੱਠਣ ਨੂੰ ਕਿਵੇਂ ਆਪਾਂ ਕੋਪ ਕਰਨਾ ਉਹ ਵੀ ਉਹਨਾਂ ਨੂੰ ਸਿਖਾਉਣ ਦੀ ਲੋੜ ਹੈ ਤੇ ਉਹਨਾਂ ਨਾਲ ਕਨੈਕਟ ਬਣਾਉਣ ਦੀ ਹੈਗੀ ਹੈ ਕਿ ਬੱਚਿਆਂ ਨੂੰ ਇੰਨਾ ਮਤਲਬ ਪੇਰੈਂਟਸ ਨਾਲ ਕਨੈਕਟ ਹੋਣਾ ਚਾਹੀਦਾ ਹੈ ਕਿ ਬੱਚਿਆਂ ਨੂੰ ਲਾਈਫ 'ਚ ਨਾਕਾਮੀ ਵੀ ਮਿਲਦੀ ਹੈ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੇਰੈਂਟਸ ਸਾਨੂੰ ਨੰਬਰਾਂ ਤੋਂ ਬਿਯੋਂਡ ਵੀ ਦੇਖਦੇ ਨੇ, ਐਜ਼ ਅ ਹਿਊਮਨ ਬੀਇੰਗ ਉਹ ਉਹਨਾਂ ਨੂੰ ਪਿਆਰ ਕਰਦੇ ਨੇ, not just ਪੇਪਰਾਂ ਦੇ ਨੰਬਰ ਹੈਗੇ ਨੇ।
ਜੀ
ਦੂਜੀ ਗੱਲ ਤੁਸੀਂ ਕਹੀ ਕਿ ਕਹਿ ਰਹੇ ਕਿ ਬੱਚੇ ਅੱਜ ਕੱਲ੍ਹ ਇੱਕ ਦੋ ਹੀ ਹੁੰਦੇ ਨੇ ਤੇ ਉਹਦੇ ਕਰਕੇ ਬੱਚੇ ਸ਼ੇਅਰ ਨਹੀਂ ਕਰ ਪਾਉਂਦੇ। ਓਬਵੀਅਸਲੀ ਗੱਲ ਹੈ ਕਿ ਅੱਜ ਕੱਲ੍ਹ ਲੋਕਾਂ ਕੋਲ ਫਾਈਨੈਂਸ਼ੀਅਲ ਰਿਸੋਰਸਿਸ ਹੈ ਨਹੀਂ ਇੰਨੇ ਜ਼ਿਆਦਾ, ਹੈ ਨਾ, ਲੋਕ ਥੋੜ੍ਹਾ ਫਾਈਨੈਂਸ਼ੀਅਲ ਕੰਸਟ੍ਰੇਂਟਸ ਵੀ ਹੈਗੇ ਨੇ ਤੇ ਲੋਕੀ ਫੈਮਿਲੀ ਪਲੈਨਿੰਗ ਵੀ ਉਸੇ ਤਰ੍ਹਾਂ ਹੀ ਕਰ ਰਹੇ ਨੇ, ਇੱਕ ਜਾਂ ਦੋ ਬੱਚੇ।
ਜੀ
ਬਟ ਇਹਦੇ 'ਚ ਹੈ ਕਿ ਬੱਚਿਆਂ ਨੂੰ ਪੜ੍ਹਾਈ ਤੋਂ ਇਲਾਵਾ ਉਹਨਾਂ ਨੂੰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ 'ਚ ਪਾਰਟੀਸਪੇਟ ਕਰਵਾਉਣਾ, ਉਹਨਾਂ ਦੀ ਫਿਜ਼ੀਕਲ ਐਕਟੀਵਿਟੀਜ਼ 'ਤੇ ਜ਼ੋਰ ਦੇਣਾ, ਉਹਨਾਂ ਦੀ ਮੈਂਟਲ ਹੈਲਥ ਦੇ ਉੱਪਰ ਉਹਨਾਂ ਨੂੰ ਫੋਕਸ ਕਰਵਾਉਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਡਿਪਰੈਸ਼ਨ, ਐਂਜ਼ਾਈਟੀ ਨਾਮ ਦੀ ਵੀ ਪ੍ਰੋਬਲਮਸ ਹੁੰਦੀਆਂ ਨੇ। ਜਿਹਨੂੰ ਪੇਟ ਦੀ ਪ੍ਰੋਬਲਮ ਹੈ, ਕਿਸੇ ਨੂੰ ਜਿਹੜਾ ਲਿਵਰ ਦੀ ਪ੍ਰੋਬਲਮ ਹੁੰਦੀ ਹੈ, ਹੈ ਨਾ, ਜਾਂ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਇਵਨ ਡਿਪਰੈਸ਼ਨ, ਐਂਜ਼ਾਈਟੀ ਦੀਆਂ ਪ੍ਰੋਬਲਮਸ ਨੇ, ਸਟ੍ਰੈਸ ਜਿਹੜੀ ਹੈ ਉਹ ਆਪਾਂ ਡੀਲ ਕਰਨੀ ਸਿਖਾਉਣੀ ਹੈ ਬੱਚਿਆਂ ਨੂੰ, ਕਿਉਂਕਿ ਸਾਡੇ ਸਮਾਜ 'ਚ ਨਾ ਹੈਲਪ ਨੂੰ ਸੀਕ ਕਰਨ ਲਈ ਬਹੁਤ ਵੱਡਾ ਸਟਿਗਮਾ ਹੈ।
ਹੂੰ ਜੀ
ਕੋਈ ਸੋਚਦੇ ਕਿ ਬੰਦਾ ਸਾਈਕੋਲੋਜਿਸਟ ਜਾਂ ਸਾਈਕੈਟਰਿਸਟ ਕੋਲ ਜਾਏਗਾ ਤਾਂ ਸ਼ਾਇਦ ਇਹ ਪਾਗਲ ਹੈ। ਤੇ ਆਪਾਂ ਇਹ ਜਿਹੜਾ ਇਹਨੂੰ ਡੀਸਟਿਗਮੇਟਾਈਜ਼ ਕਰਨ ਦੀ ਲੋੜ ਹੈ ਕਿ ਮੈਂਟਲ ਹੈਲਥ ਉਨੀ ਹੀ ਇੰਪੋਰਟੈਂਟ ਫਿਜ਼ੀਕਲ ਹੈਲਥ ਹੈ, ਕਿਉਂਕਿ ਕਿਤੇ ਨਾ ਕਿਤੇ ਸਟਿਗਮਾ ਜਿਹੜਾ ਬੱਚਿਆਂ ਨੂੰ ਹੈਲਪ ਸੀਕ ਕਰਨ ਤੋਂ ਰੋਕਦਾ ਹੈ। ਕਿਤੇ ਨਾ ਕਿਤੇ ਕਈ ਵਾਰੀ ਤੁਹਾਨੂੰ ਬੱਚੇ ਇੰਟਰਸਟਿਡ ਹੁੰਦੇ ਨੇ ਮਿਲਣ ਲਈ ਸਾਈਕੈਟਰਿਸਟ ਜਾਂ ਸਾਈਕੋਲੋਜਿਸਟ ਨੂੰ, ਬਟ ਪੇਰੈਂਟਸ ਕਹਿੰਦੇ ਨੇ ਕੀ ਲੋੜ ਹੈ, ਹੈ ਨਾ, ਉਦਾਸ ਹੈ, ਮਾੜਾ ਮੋਟਾ ਥੋੜ੍ਹੀ ਦੇਰ ਬਾਅਦ ਠੀਕ ਹੋ ਜਾਏਗਾ।
ਹੂੰ
ਮੈਂ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਬੱਚਾ ਅਗਰ ਤੁਹਾਨੂੰ ਲੱਗਦਾ ਹੈ ਪੇਪਰਾਂ ਦੇ ਦੌਰਾਨ, ਪੇਪਰਾਂ ਤੋਂ ਬਾਅਦ ਵੀ ਅਗਰ ਕੋਈ ਬੱਚਾ ਪ੍ਰੋਲੋਂਗ ਲੱਗਦਾ ਕਿ ਮਨ ਤੁਹਾਡਾ ਉਹਦਾ ਉਦਾਸ ਲੱਗ ਰਿਹਾ, ਬੱਚਾ ਫੈਮਿਲੀ ਤੋਂ ਕੱਟਿਆ ਕੱਟਿਆ ਲੱਗ ਰਿਹਾ ਜਾਂ ਹੋਪਲੈਸ ਫੀਲ ਕਰ ਰਿਹਾ, ਵਰਥਲੈਸ ਫੀਲ ਕਰ ਰਿਹਾ, ਹੈ ਨਾ, ਜਾਂ ਕੋਈ ਇਹੋ ਜਿਹੇ ਤੁਹਾਨੂੰ ਲੱਛਣ ਦਿਖ ਰਹੇ ਆ, ਕੋਈ ਇੱਦਾਂ ਸੁਸਾਈਡ ਦੇ ਬਾਰੇ ਕੁਝ ਸੋਚ ਰਿਹਾ ਜਾਂ ਕੁਝ ਗੱਲ ਕਰਦਾ ਹੈ, ਤਾਂ ਉਹਨੂੰ ਇਗਨੋਰ ਨਾ ਕਰੀਏ। ਇਹਨਾਂ ਨੂੰ ਆਪਾਂ ਰੈੱਡ ਫਲੈਗ ਸਾਈਨਸ ਜਾਂ ਵਾਰਨਿੰਗ ਸਾਈਨਸ ਕਹਿੰਦੇ ਹਾਂ ਤੇ ਇਹਨਾਂ ਨੂੰ ਟਾਈਮ ਤੇ ਆਇਡੈਂਟੀਫਾਈ ਕਰਨ ਦੀ ਲੋੜ ਹੈ।
ਠੀਕ
ਮੈਡਮ ਨੇ ਬਹੁਤ ਸੋਹਣੀ ਗੱਲ ਕੀਤੀ ਕਿ ਕੋਈ ਵੀ ਬੱਚਾ ਸੁਸਾਈਡ ਇੰਨੀ ਜਲਦੀ ਨਹੀਂ ਕਰਦਾ, ਕੁਛ ਨਾ ਕੁਛ ਸਾਈਨ ਦਿੰਦਾ ਹੈ ਤੇ ਇਹੀ ਜਿਹੜੇ ਸਾਈਨਸ ਹੁੰਦੇ ਨੇ ਉਹਨਾਂ ਨੂੰ ਵਾਰਨਿੰਗ ਸਾਈਨਸ ਕਿਹਾ ਜਾਂਦਾ ਹੈ।
ਹੂੰ
ਤੇ ਜੇਕਰ ਆਪਾਂ ਅਵੇਅਰ ਹੋਵਾਂਗੇ ਇਹਦੇ ਬਾਰੇ ਤਾਂ ਹੀ ਆਪਾਂ ਟਾਈਮਲੀ ਜਿਹੜਾ ਇੰਟਰਵੀਨ ਕਰਕੇ ਉਹਦੇ ਬੱਚੇ ਦੀ ਜਾਨ ਬਚਾਈ ਜਾ ਸਕਦੀ ਹੈ, ਕਿਉਂਕਿ ਬੜਾ ਅਨਫੋਰਚੂਨੇਟ ਹੈ, ਉੱਦਾਂ ਕੋਈ ਇਨਸਾਨ ਮਰਨਾ ਨਹੀਂ ਚਾਹੁੰਦਾ, ਲੇਕਿਨ ਸੁਸਾਈਡ ਇਨਸਾਨ ਆਪਣੀ ਜਾਨ ਦਿੰਦਾ ਹੈ।
ਜੀ ਜੀ ਜੀ
ਇਹ ਕਦੋਂ ਦਿੰਦਾ ਹੈ? ਜਦੋਂ ਉਹਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ, ਉਹ ਹੈਲਪਲੈਸ ਕਰਦਾ, ਹੋਪਲੈਸ ਫੀਲ ਕਰਦਾ, ਵਰਥਲੈਸ ਫੀਲ ਕਰਦਾ।
ਠੀਕ ਹੈ। ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਬਹੁਤ ਸਵਾਗਤ ਹੈ ਜੀ। ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਨਮਸਕਾਰ ਜੀ, ਮੈਂ ਫਰੀਦਕੋਟ ਤੋਂ ਗੱਲ ਕਰ ਰਿਹਾ ਜੀ, ਫਰੀਦਕੋਟ ਡਿਸਟ੍ਰਿਕਟ ਤੋਂ।
ਜੀ ਨਮਸਕਾਰ ਜੀ। ਜੀ
ਸਰ, ਮੈਂ ਡਿਬੇਟ ਸੁਣ ਰਿਹਾ ਸੀ ਇਹ ਵਾਲੀ।
ਜੀ ਜੀ
ਮੇਰੇ ਬ੍ਰਦਰ ਦਾ ਵੀ ਅੱਜ ਰਿਜ਼ਲਟ ਆਇਆ।
ਜੀ
ਮੈਨੂੰ ਇਹ ਲੱਗਿਆ ਕਿ ਆਪਣੇ ਇੱਥੇ ਜਿਵੇਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਨੰਬਰਾਂ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ, ਬਟ ਆਪਾਂ ਅੱਗੇ ਜਾ ਕੇ ਦੇਖੀਏ ਜੇ ਜਿਹੜੇ ਤੁਹਾਨੂੰ ਜੋਬ ਮਿਲਦੀ ਆ, ਉਹ ਤਾਂ ਕੰਪੀਟੀਸ਼ਨ ਕਰੈਕ ਕਰਕੇ ਮਿਲਦੀ ਆ, ਉਹਨਾਂ 'ਚ ਤਾਂ ਨੰਬਰਾਂ ਦਾ ਮਤਲਬ ਕੋਈ ਜ਼ਿਆਦਾ ਇੰਟਰਫੇਰੈਂਸ ਵੀ ਨਹੀਂ ਹੁੰਦਾ।
ਜੀ।
ਤਾਂ ਇਹਦੇ ਬਜਾਏ ਜਿਵੇਂ ਕੰਸੈਪਚੁਅਲ ਸਟੱਡੀ ਹੁੰਦੀ ਹੈ ਜੋ, ਉਸ 'ਤੇ ਜ਼ੋਰ ਦੇਣਾ ਚਾਹੀਦਾ, ਬਜਾਏ ਉਹਦੇ ਨੰਬਰਾਂ 'ਤੇ ਆਪਾਂ ਜਾਈਏ ਕਿ ਰੱਟਾ ਮਾਰ ਕੇ ਆਪਾਂ ਨੰਬਰ ਲਿਆਈਏ ਜਾਂ ਘੱਟ ਆ ਗਏ ਨੰਬਰ ਤਾਂ ਉਸ 'ਤੇ ਆਪਾਂ ਕਰੀਏ।
ਹੂੰ ਹੂੰ ਹੂੰ। ਜੀ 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 ਜੀ, ਠੀਕ ਹੈ ਜੀ, ਇੱਕ ਇਹ ਤੁਹਾਡਾ ਪੁਆਇੰਟ ਵੀ ਹੈਗਾ। ਬਹੁਤ ਸ਼ੁਕਰੀਆ ਤੁਸੀਂ ਜੁੜੇ। ਤੇ ਨਿਸ਼ਾ ਜੀ, ਮੈਂ ਤੁਹਾਡਾ ਕਰਦਾ, ਦੇਖੋ ਕੁਝ ਚੀਜ਼ਾਂ ਤਾਂ ਸਮਾਜ ਦੇ ਵਿੱਚ ਹੈਗੀਆਂ, ਜਿਵੇਂ ਕੰਪੈਰੀਜ਼ਨ ਹੈਗਾ। ਚਲੋ ਇਹ ਪ੍ਰੋਗਰਾਮ ਦੇਖਣ ਤੋਂ ਬਾਅਦ ਸ਼ਾਇਦ ਕੁਝ ਮਾਪਿਓ ਕੰਪੈਰੀਜ਼ਨ ਆਪਣੇ ਬੱਚਿਆਂ ਦਾ ਨਾ ਕਰਨ, ਪਰ ਸਮਾਜ ਬਦਲਣਾ ਉਸ ਨੂੰ ਸਮਾਂ ਲੱਗਦਾ, ਟਾਈਮ ਲੱਗਦਾ। ਕੁਝ ਚੀਜ਼ਾਂ ਐਗਜ਼ਿਸਟ ਕਰਦੀਆਂ ਨੇ ਸਮਾਜ ਦੇ ਵਿੱਚ, ਪਰ ਹੁਣ ਫਿਰ ਬੱਚਿਆਂ ਨੂੰ ਇਸ ਤਣਾਅ ਤੋਂ ਮੁਕਤ ਕਿਸ ਤਰੀਕੇ ਨਾਲ ਕੀਤਾ ਜਾਵੇ? ਜਿਵੇਂ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਕਿ ਕੁਝ ਹੋਰ ਐਕਟੀਵਿਟੀਜ਼ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰਾ ਸਕਦੇ ਆ ਤੇ ਇਮੋਸ਼ਨਲੀ ਉਹਨਾਂ ਨੂੰ ਜਿਹੜਾ ਉਹ ਹੋਰ ਬਿਹਤਰ ਕੀਤਾ ਜਾ ਸਕਦਾ ਹੈ। ਤੇ ਤੁਸੀਂ ਕੀ ਚੀਜ਼ਾਂ ਸੁਜੈਸਟ ਕਰੋਗੇ ਕਿ ਜੇਕਰ ਆਲੇ ਦੁਆਲੇ ਇਦਾਂ ਦਾ ਮਾਹੌਲ ਹੈਗਾ, ਲੋਕ ਕੰਪੈਰੀਜ਼ਨ ਕਰਦੇ ਨੇ ਨੰਬਰ ਘੱਟ ਦਾ ਜਾਂ ਹੋਰ ਚੀਜ਼ਾਂ ਦਾ, ਫਿਰ ਕੀ ਬੱਚਿਆਂ ਨੂੰ ਤਾਂ ਇਸ ਤਣਾਅ ਤੋਂ ਮੁਕਤ ਕਿਵੇਂ ਕਰਾਇਆ ਜਾਵੇ?
सर, मैं इसमें दो चीज़ों को बहुत हाईलाइट करूंगी कि सबसे पहले उनकी बात सुने, बात करें, क्योंकि अक्सर हम देखते हैं कि जब बच्चे बात करने हमेशा आते हैं, बट कई बार पेरेंट्स कहते हैं, जैसे एग्जांपल बच्चे ने कहा कि पापा मुझे ऐसा स्ट्रेस हो एग्जाम का या आजकल मुझे अच्छा फील नहीं हो रहा, तो मेरे पास से कितने बच्चे ऐसे पेशेंट्स कहते हैं कि जब हम जाते, पापा कहते हैं ऐसा हमारे टाइम पे भी होता था, पता नहीं तुम्हें ऐसा कौन सा स्ट्रेस आ गया। तो हम पर उनकी प्रॉब्लम को इतना मिनिमाइज कर देते हैं कि बच्चे अगली बार सोचते हैं कि पापा के पास जाएंगे तो पापा मम्मी शायद फिर से ऐसा करेंगे। तो सबसे पहले बात कीजिए, रिकॉग्नाइज कीजिए कि शायद आपके पे आपकी कोपिंग स्किल्स, जैसे सर ने बहुत प्यारी बात कही, कोपिंग स्किल्स एनहांस करिए कि आपकी कोपिंग स्किल्स होगी कि आप डील कर पाएंगे।
ਜੀ।
पर हर बच्चा अलग है, हर इंसान जैसे रंग अलग है, ऐसे ही हर बच्चा अलग है। दूसरी चीज कि आप अपने बच्चे को उसकी काबिलियत पहचानने में मदद करें, क्योंकि आज के टाइम पे बच्चा एक पोस्ट भी डालता है सोशल मीडिया पे तो हर 2 मिनट बाद वो चेक करता है कितने लाइक्स हैं और वही उसकी आइडेंटिटी बन जाती है। तो अगर आप उससे पूछते हैं एक सिंपल सी चीज कि बच्चे से कि तुम्हारे शौक क्या है, बच्चे को आज के टाइम पे शौक भी नहीं पता। तो जैसे सर ने कहा डिस्ट्रैक्शन, मतलब ये इतना पेनफुल है कि बच्चा पढ़ाई के अलावा डिस्ट्रैक्ट किसमें करे उसे पता ही नहीं होता है। तो जी सर, बच्चे को महसूस कराइए कि तुम खास हो, क्योंकि आजकल हम सब भूल ही गए हैं कि हम खास हैं।
ਹੂੰ ਜੀ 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 ਜੀ, ਠੀਕ ਹੈ ਨਿਸ਼ਾ ਜੀ, ਬਹੁਤ ਸ਼ੁਕਰੀਆ। ਤੇ ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਜੁੜੇ ਇਸ ਪ੍ਰੋਗਰਾਮ ਦੇ ਵਿੱਚ ਤੇ ਇਹ ਗੱਲਬਾਤ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ, ਤਮਾਮ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਤੇ ਤਮਾਮ ਦਰਸ਼ਕ ਜਿਨ੍ਹਾਂ ਨੇ ਕਾਲ ਕਰਕੇ ਆਪਣੀ ਰਾਏ ਦਿੱਤੀ ਹੈ ਉਹਨਾਂ ਦਾ ਵੀ ਬਹੁਤ ਸ਼ੁਕਰੀਆ। ਬੜਾ ਜ਼ਰੂਰੀ ਹੋ ਜਾਂਦਾ ਹੈ, ਇਹ ਕੋਈ ਆਖਰੀ ਪ੍ਰੀਖਿਆ ਨਹੀਂ ਹੋ ਜਾਂਦੀ, ਚਾਹੇ 10ਵੀਂ ਦੀ ਹੋਵੇ, 12ਵੀਂ ਦੀ ਹੋਵੇ ਜਾਂ ਫਿਰ ਇਸ ਤੋਂ ਉਚੇਰੀ ਸਿੱਖਿਆ ਦੀ ਵੀ ਆਪਾਂ ਗੱਲ ਕਰੀਏ, ਜ਼ਿੰਦਗੀ ਦੇ ਇਮਤਿਹਾਨ ਹੋਰ ਵੀ ਬਹੁਤ ਹੁੰਦੇ ਨੇ, ਉਹਨਾਂ ਨੂੰ ਪਾਸ ਕਰਨਾ ਵੀ ਬੇਹੱਦ ਜ਼ਰੂਰੀ ਹੁੰਦਾ ਹੈ। ਇਹ ਕੋਈ ਆਖਰੀ ਪੈਮਾਨਾ ਨਹੀਂ ਹੈ ਕਿ ਇਹਦੇ ਉੱਪਰ ਤੁਹਾਨੂੰ ਪਰਖਿਆ ਜਾ ਰਿਹਾ ਤੇ ਇਹਦੇ ਵਿੱਚ ਫੇਲ ਤਾਂ ਮਤਲਬ ਜ਼ਿੰਦਗੀ ਤੋਂ ਫੇਲ ਹੋ ਗਿਆ। ਬਹੁਤ ਸਾਰੇ ਲੋਕ ਨੇ ਜਿਹੜੇ ਪੜ੍ਹਾਈ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਪਰ ਵੈਸੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਬਹੁਤ ਹੋ ਜਾਂਦੇ ਨੇ। ਬਹੁਤ ਸਾਰੀ ਐਗਜ਼ਾਮਪਲਾਂ, ਬਹੁਤ ਸਾਰੀ ਉਦਾਹਰਨਾਂ ਜਿਹੜੀਆਂ ਨੇ ਉਹ ਇਦਾਂ ਦੀਆਂ ਹੈਗੀਆਂ ਨੇ। ਫਿਲਹਾਲ ਮੈਨੂੰ ਬਲਦੀਪ ਸਿੰਘ ਨੂੰ ਇਜਾਜ਼ਤ ਦਿਓ, ਧੰਨਵਾਦ।